ਦੇ ਵਿੱਚ ਸਾਜੀ ਨਵਾਜੀ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਦੇ ਸੋਚਿਆ ਨਹੀਂ ਸੀ ਕਿ ਇੰਨੀ ਛੇਤੀ ਪਾਤਰ ਸਾਹਿਬ ਦੇ ਭੋਗ ਤੇ ਸ਼ਰਧਾਂਜਲੀ ਦੇਣੀ ਪਊਗੀ, ਕਿਉਂਕਿ ਜਾਣਾ ਤਾਂ ਸਭ ਨੇ ਹੈ, ਪਰ ਐਦਾਂ ਅਚਾਨਕ ਸੌਣਾ ਤੇ ਸਵੇਰ ਨੂੰ ਉੱਠਣਾ ਹੀ ਨਾ, ਇਹ ਬਹੁਤ ਦੁਖਦਾਇਕ ਬਣਾ ਦਿੰਦਾ ਪਰਿਵਾਰ ਲਈ ਤੇ ਚਾਹਣ ਵਾਲਿਆਂ ਲਈ। ਬਿਮਾਰ ਹੁੰਦਾ ਬੰਦਾ, ਸਾਲ ਕੁ ਬਿਮਾਰੀ ਰਹਿੰਦੀ ਹੈ, ਬਹੁਤ ਸਾਰੇ ਡਾਕਟਰਾਂ ਤੋਂ ਇਲਾਜ ਕਰਵਾ ਲਿਆ ਜਾਂਦਾ ਹੈ, ਤਾਂ ਥੋੜ੍ਹਾ ਥੋੜ੍ਹਾ ਮੈਂਟਲੀ ਪ੍ਰਿਪੇਅਰ ਹੋ ਜਾਂਦਾ ਪਰਿਵਾਰ ਜਾਂ ਉਹਨੂੰ ਚਾਹਣ ਵਾਲੇ ਕਿ ਚਲੋ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਸੀ, ਬਾਕੀ ਜਿੰਨੀ ਕੁ ਲਿਖੀ ਸੀ। ਪਰ ਅੱਜ ਤਾਂ ਲੱਗਦਾ ਜਿਵੇਂ ਆਪ ਹੀ ਲਿਖੀ ਸੀ। ਸੋ ਇੱਕਦਮ ਸਵੇਰੇ ਅਰਲੀ ਮਾਰਨਿੰਗ ਖਬਰ ਮਿਲੀ। ਆਮ ਤੌਰ ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲ ਜਾਂਦੀਆਂ ਬਹੁਤ। ਮੈਂ ਜਦੋਂ ਖਬਰ ਸੋਸ਼ਲ ਮੀਡੀਆ ਦੇਖੀ, ਮੈਂ ਸਵੀ ਜੀ ਨੂੰ ਫੋਨ ਕੀਤਾ। ਮੈਂ ਕਿਹਾ ਜੀ ਇਸ ਤਰ੍ਹਾਂ ਦੀ ਇੱਕ ਅਫਵਾਹ ਚੱਲ ਰਹੀ ਹੈ। ਤਾਂ ਇਹ ਕਹਿੰਦੇ ਅਫਵਾਹ ਨਹੀਂ ਹੈਗੀ, ਪਾਤਰ ਸਾਹਿਬ ਨਹੀਂ ਰਹੇ। ਤੋ ਬੜਾ ਮਨ ਨੂੰ ਦੁੱਖ ਹੋਇਆ ਕਿ ਅਚਾਨਕ ਸਾਡੇ ਭਾਸ਼ਣਾਂ ਨੂੰ ਅਲੰਕਾਰ ਦੇਣ ਵਾਲਾ, ਸਾਡੀਆਂ ਸਪੀਚਾਂ ਨੂੰ, ਸਾਡੇ ਵਿਚਾਰਧਾਰਾ ਜਾਂ ਵਿਚਾਰ ਵਟਾਂਦਰਿਆਂ ਨੂੰ, ਜਿੱਥੇ ਕੋਈ ਗੱਲ ਨਾ ਆਉਂਦੀ ਤਾਂ ਫਿਰ ਪਾਤਰ ਕੋਟ ਕਰ ਦਿਓ ਉੱਥੇ। ਜੇ ਗੱਲ ਉਦਾਸ ਲੋਕਾਂ ਨੂੰ ਊਰਜਾ ਦੇਣ ਦੀ ਚੱਲਦੀ ਹੈ ਤਾਂ ਉੱਥੇ ਕਹਿ ਦਿਓ ਕਿ ਫੁੱਲਾਂ ਜੋਗੀ ਜ਼ਮੀਨ ਰੱਖੀ, ਅਸੀਂ ਕਲਮਾਂ ਲੱਭ ਕੇ ਲਿਆਉਂਦੇ ਹਾਂ। ਜੇ ਕੋਈ ਇਹ ਪੁੱਛਦਾ ਹੈ ਤੁਸੀਂ ਕੀ ਬਣੋਗੇ, ਤੁਸੀਂ ਆਹ ਬਣੋਗੇ, ਆਹ ਬਣਨ ਦੀ ਇੱਛਾ ਹੈ, ਤਾਂ ਉੱਥੇ ਕਹਿ ਦਿਓ ਕਿ ਹਮੇਸ਼ਾ ਸੋਚਿਆ ਬਣੀਏ ਲੋਕਾਂ ਦੇ ਪਿਆਰ ਦੇ ਪਾਤਰ, ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆਹ ਬਣਦੇ। ਪਾਰਲੀਮੈਂਟ ਦੇ ਰਿਕਾਰਡ ਤੋਂ ਲੈ ਕੇ ਵਿਧਾਨ ਸਭਾ ਦੇ ਸਪੀਕਰ ਸਾਹਿਬ ਬੈਠੇ ਨੇ, ਜਦੋਂ ਵੀ ਮੈਨੂੰ ਕੋਈ ਮੌਕਾ ਮਿਲਦਾ ਸੀ, ਮੈਂ ਜ਼ਰੂਰ ਇਹ ਕੋਟ ਕਰਦਾ ਸੀ ਕਿ ਪਾਤਰ ਸਾਹਿਬ ਨੇ ਆਹ ਲਿਖਿਆ, ਪਾਤਰ ਸਾਹਿਬ ਨੇ ਆਹ ਲਿਖਿਆ। ਸੌਖੇ ਸ਼ਾਇਰ ਸੀਗੇ, ਪੜ੍ਹਨ 'ਚ ਬਹੁਤ ਸੌਖੇ ਸੀ, ਕੋਟ ਕਰਦੇ ਰਹਿੰਦੇ ਸੀ ਅਸੀਂ, ਤਾਂ ਲੋਕਾਂ ਨੂੰ ਸਮਝ ਆਉਂਦੀ ਸੀ ਗੱਲ। ਰਵੇਲ ਸਿੰਘ ਜੀ ਨੇ, ਡਾਕਟਰ ਰਵੇਲ ਸਿੰਘ ਜੀ ਨੇ ਕਿਹਾ 43 ਭਾਸ਼ਾਵਾਂ 'ਚ ਉਹਨਾਂ ਨੂੰ ਟਰਾਂਸਲੇਟ ਕੀਤਾ ਗਿਆ, ਅਨੁਵਾਦ ਹੋਇਆ।
ਬਹੁਤ ਸਾਰੀਆਂ ਹੋਰ ਭਾਸ਼ਾਵਾਂ 'ਚ ਵੀ ਅਨੁਵਾਦ ਹੋਣਾ ਹੈ, ਕਿਉਂਕਿ ਕਵਿਤਾ ਉਹਨਾਂ ਦੀ ਐਸੀ ਕਵਿਤਾ, ਰਵਾਨਗੀ ਵਾਲੀ ਕਵਿਤਾ, ਉਹ ਮਰਦੀ ਨਹੀਂ। ਦਰਿਆਵਾਂ 'ਚ ਪਿੱਛੋਂ ਡੈਮ ਤੋਂ ਪਾਣੀ ਨਾ ਛੱਡੋ ਤਾਂ ਸੁੱਕ ਜਾਂਦੇ ਆ, ਪਰ ਕਈ ਦਰਿਆ ਇਹੋ ਜਿਹੇ ਹੁੰਦੇ ਨੇ ਜਿਨ੍ਹਾਂ 'ਚ ਇੱਧਰੋਂ ਉੱਧਰੋਂ ਆ ਕੇ ਛੋਟੇ ਛੋਟੇ ਝਰਨੇ ਪੈਂਦੇ ਆ। ਉਹਨਾਂ ਝਰਨਿਆਂ ਨੂੰ ਤੁਸੀਂ ਰੋਕ ਨਹੀਂ ਸਕਦੇ, ਉਹ ਦਰਿਆ ਨੂੰ ਜਿੰਦਾ ਰੱਖਦੇ ਆ। ਸੋ ਮੈਂ ਇਹ ਚਾਹੁੰਦਾ, ਬਤੌਰ ਮੁੱਖ ਮੰਤਰੀ ਵੀ, ਬਤੌਰ ਉਹਨਾਂ ਦਾ ਪ੍ਰਸ਼ੰਸਕ ਵੀ, ਬਤੌਰ ਉਹਨਾਂ ਦਾ ਚੇਲਾ ਵੀ ਲਾ ਲਓ, ਕਹਿ ਲਓ, ਕਿਉਂਕਿ ਜਦੋਂ ਮੈਂ 92 ਚ ਲੁਧਿਆਣੇ ਆਇਆ ਸੀ, ਆਸ਼ਾਪੁਰੀ ਰਹਿੰਦੇ ਸੀ, ਮੈਂ ਆਦਰਸ਼ ਕਲੋਨੀ ਰਹਿੰਦਾ ਸੀ, ਤਾਂ ਉਦੋਂ ਦਾ ਮੇਲ ਜੋਲ ਹੁੰਦਾ ਰਹਿੰਦਾ ਸੀ। ਤੇ ਪੜ੍ਹਦੇ ਤਾਂ ਪਹਿਲਾਂ ਹੀ 8ਵੀਂ, 9ਵੀਂ, 10ਵੀਂ ਚ ਹੀ ਪੜ੍ਹਨ ਲੱਗ ਗਏ ਸੀ। ਮੈਂ ਚਾਹੁੰਦਾ ਇਸ ਪਾਤਰ ਨਾਂ ਦੇ ਦਰਿਆ ਦੇ ਵਿੱਚ ਝਰਨੇ ਡਿੱਗਣ, ਨਵਾਂ ਤਾਜ਼ਾ ਪਾਣੀ ਲੈ ਕੇ। ਤਾਂ ਪਾਤਰ ਅਵਾਰਡ, ਜਿਸ ਤਰ੍ਹਾਂ ਅਰਜਨ ਅਵਾਰਡ ਹੈ, ਉਹ ਖਿਡਾਰੀਆਂ ਨੂੰ ਦਿੱਤਾ ਜਾਂਦਾ ਹੈ, ਇੱਕ ਪਾਤਰ ਅਵਾਰਡ ਅਸੀਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕਰਾਂਗੇ, ਜਿਹਦੇ ਵਿੱਚ 7ਵੀਂ ਤੋਂ ਲੈ ਕੇ BA ਤੱਕ ਦੇ ਬੱਚਿਆਂ ਦੇ ਅਲੱਗ-ਅਲੱਗ ਲੈਵਲ ਤੇ ਮੁਕਾਬਲੇ ਕਰਾਏ ਜਾਣਗੇ ਕਵਿਤਾ ਦੇ, ਮੌਲਿਕ ਕਵਿਤਾ ਦੇ, ਆਪਣੀ ਲਿਖੀ ਹੋਈ ਕਵਿਤਾ ਦੇ, ਤਾਂ ਕਿ ਬੱਚਿਆਂ 'ਚ ਪਹਿਲਾਂ ਉਹ ਪਾਤਰ ਸਾਹਿਬ ਨੂੰ ਪੜ੍ਹਨ, ਫਿਰ ਉਹ ਲਿਖਣ, ਉਹਨਾਂ ਦੇ ਅੰਦਰ ਦੀ ਜੋਤ ਜਗੇ। ਜੇ ਨਲਕਾ ਖੜਾ ਹੈ, ਨਲਕੇ ਨੂੰ ਚਲਾਉਣਾ ਤਾਂ ਪਹਿਲਾਂ ਉੱਪਰੋਂ 5-7 ਕੱਪ, 5-7 ਲੀਟਰ ਪਾਣੀ ਪਾਉਣਾ ਪੈਂਦਾ। ਜਦੋਂ ਨਲਕਾ ਚੱਲ ਪੈਂਦਾ, ਪਹਿਲਾਂ ਤਾਂ ਉਹੀ ਆਉਂਦਾ ਨਾ ਜਿਹੜਾ ਪਾਇਆ ਹੋਇਆ, ਫੇਰ ਨਲਕਾ ਆਪਣਾ ਪਾਣੀ ਚੱਕਦਾ। ਸੋ ਹੋ ਸਕਦਾ ਕੁਝ ਬੱਚੇ ਪਾਤਰ ਸਾਹਿਬ ਨੂੰ ਪੜ੍ਹ ਕੇ ਪਹਿਲਾਂ ਪਾਤਰ ਸਾਹਿਬ ਵਾਂਗੂ ਲਿਖਣ, ਸ਼ਾਇਦ ਸ਼ਬਦ ਵੀ ਉਹਨਾਂ ਵਾਲੇ ਲਿਖਣ, ਪਰ ਹੌਲੀ ਹੌਲੀ ਉਹਨਾਂ ਦਾ ਅੰਦਰਲਾ ਜਿਹੜਾ ਨਲਕਾ ਉਹ ਪਾਣੀ ਚੱਕੂਗਾ, ਉਹ ਝਰਨਾ ਬਣੂਗਾ। ਤਾਂ ਉਹ ਪਾਤਰ ਵਾਲੇ ਦਰਿਆ 'ਚ ਸੁੱਟਾਂਗੇ ਤਾਂ ਪਾਤਰ ਵਾਲਾ ਦਰਿਆ ਕਦੇ ਸੁੱਕੂਗਾ ਨਹੀਂ। 1,01,000 ਰੁਪਈਆ ਨਾਲ ਪ੍ਰਸ਼ੰਸਾ ਪੱਤਰ, ਜਿੰਨੀਆਂ ਸਰਕਾਰੀ ਸਹੂਲਤਾਂ ਹੋਰ ਦੇਸ਼ ਦੇ ਨੈਸ਼ਨਲ ਅਵਾਰਡਸ ਨੂੰ ਮਿਲਦੀਆਂ ਨੇ, ਨੈਸ਼ਨਲ ਅਵਾਰਡਸ ਦੇ ਨਾਲ ਜਿਹੜੀਆਂ ਸਹੂਲਤਾਂ ਮਿਲ ਸਾਰੀਆਂ ਅਸੀਂ ਉਹ ਪਾਤਰ ਸਾਹਿਬ ਦੇ ਨਾਂ ਤੇ ਪਾਤਰ ਅਵਾਰਡ ਸ਼ੁਰੂ ਕਰਕੇ ਅਸੀਂ ਕਰਾਂਗੇ। ਇਹ ਮੇਰਾ ਅਹਿਸਾਨ ਨਹੀਂ ਹੈਗਾ, ਮੇਰਾ ਫਰਜ਼ ਹੈ। ਮੇਰੀ ਲਾਸਟ ਮੀਟਿੰਗ ਉਹਨਾਂ ਨਾਲ 19 ਫਰਵਰੀ ਨੂੰ ਹੋਈ ਸੀ। ਸਵੀ ਜੀ ਆਏ ਸੀ ਨਾਲ, ਦਰਸ਼ਨ ਬੁੱਟਰ ਜੀ ਸੀਗੇ, 2 ਘੰਟੇ ਬੈਠੇ ਰਹੇ ਲਗਭਗ ਅਸੀਂ। ਤੇ ਆਹੀ AI ਦੇ ਵਿੱਚ ਪੰਜਾਬੀ ਭਾਸ਼ਾ ਦਾ, ਪੰਜਾਬੀ ਸ਼ਬਦਾਵਲੀ ਦਾ, ਪੰਜਾਬੀ ਕੋਸ਼ ਦਾ ਨਾ ਹੋਣਾ, ਇਹ ਵਿਸ਼ਾ ਸੀ। ਤੇ 21 ਫਰਵਰੀ ਨੂੰ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ, ਤਾਂ ਉਹ ਕਹਿੰਦੇ ਸੀਗੇ ਇਹਦੀ ਐਡ ਆ ਜੇ ਕਿਤੇ ਅਖਬਾਰਾਂ 'ਚ। ਮੈਂ ਉਸੇ ਵੇਲੇ ਹੀ ਮੈਂ ਕਿਹਾ ਜੀ ਐਡ ਵਾਸਤੇ ਤਾਂ ਆਪਾਂ ਨੂੰ ਹੁਣੇ ਸਾਈਜ਼ ਵਗੈਰਾ ਸਾਰਾ ਕੁਝ ਜਾਂ ਕੰਟੈਂਟ ਦੇਣਾ ਪੈਣਾ। ਸ਼ਾਮ ਤੱਕ ਮੈਨੂੰ ਕੰਟੈਂਟ ਭੇਜਤਾ। 21 ਫਰਵਰੀ ਦੇ ਸਾਰੇ ਦੇਸ਼ ਦੇ, ਅੰਗਰੇਜ਼ੀ ਦੇ, ਹਿੰਦੀ ਦੇ, ਉਰਦੂ ਦੇ, ਜਿਹੜੀ ਵੀ ਭਾਸ਼ਾ ਛਪਦੇ, ਸਾਰੇ ਦੇਸ਼ ਦੇ ਅਖਬਾਰਾਂ 'ਚ ਫਰੰਟ ਪੇਜ ਤੇ ਪੰਜਾਬੀ ਮਾਂ ਬੋਲੀ ਦਾ ਇਸ਼ਤਿਹਾਰ ਆਇਆ ਸੀ। ਤਾਂ ਮੈਨੂੰ ਉਹਨਾਂ ਨੇ ਫੋਨ ਕਰਕੇ ਕਿਹਾ, ਕਹਿੰਦੇ ਇੰਨਾ ਛੇਤੀ ਨਹੀਂ ਸੋਚਿਆ ਸੀ। ਮੈਂ ਕਿਹਾ ਜੀ ਪਾਤਰ ਸਾਹਿਬ, ਹੁਣ ਤੁਸੀਂ ਜਿੱਥੇ ਇਨਵੋਲਵ ਹੋ ਜਾਓ ਉੱਥੇ ਕਾਹਲੀ ਕੀ, ਸੁਸਤੀ ਕੀ, ਜੇ ਤੁਸੀਂ ਕਹਿ ਤਾ ਤਾਂ ਕਹਿ ਤਾ। ਸੋ ਇੱਕ ਸ਼ਖਸੀਅਤ ਐਸੀ ਸੀ ਜਿਹੜੇ ਹਮੇਸ਼ਾ ਪੰਜਾਬੀ ਮਾਂ ਬੋਲੀ ਲਈ, ਪੰਜਾਬੀ ਮਾਂ ਬੋਲੀ ਦੀ, ਮੈਂ ਨਹੀਂ ਕਹਿੰਦਾ ਕਿ ਪੰਜਾਬੀ ਮਾਂ ਬੋਲੀ ਕੋਈ ਦੋ ਚਾਰ ਬੰਦਿਆਂ ਦੇ ਅੰਗਰੇਜ਼ੀ ਬੋਲਣ ਨਾਲ ਕੋਈ ਪੰਜਾਬੀ ਮਾਂ ਬੋਲੀ ਖਤਮ ਹੋ ਜਾਊਗੀ, ਪਰ ਪੰਜਾਬੀ ਮਾਂ ਬੋਲਣ ਵਾਲੇ ਮਾਣ ਮਹਿਸੂਸ ਕਰਨ ਕਿ ਅਸੀਂ ਪੰਜਾਬੀ ਹਾਂ, ਤੇ ਇਸ ਗੱਲ ਲਈ ਤਤਪਰ ਉਹ ਹਮੇਸ਼ਾ ਰਹਿੰਦੇ ਸੀਗੇ। ਮੇਰੇ ਦੋ ਗਾਣੇ ਸੀ, ਉਹਨਾਂ ਦੇ ਅੱਗੇ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਦੇ ਅੱਗੇ ਥੋੜ੍ਹਾ ਜਿਹਾ ਭੂਮਿਕਾ ਬੰਨ੍ਹ ਦਿਓ। ਮੈਂ ਉਹਨਾਂ ਨੂੰ ਪਹਿਲਾਂ ਗਾਣੇ ਸੁਣਾਏ। ਇੱਕ ਦਰਖਤਾਂ ਦੇ ਬਾਰੇ ਸੀਗਾ, ਅੱਜ ਤੋਂ 15 ਸਾਲ ਪਹਿਲਾਂ ਦੀ ਗੱਲ ਕਰਦਾ ਮੈਂ। ਤੇ ਉਹਨਾਂ ਨੇ ਬੋਲਿਆ, ਉਹਨਾਂ ਨੇ ਆਪਣੇ ਸ਼ੇਅਰ ਵੀ ਨਾਲ ਬੋਲੇ। ਅੱਜ ਵੀ ਉਹ ਬਹੁਤ ਦੁਨੀਆ ਨੇ, ਜਿੱਦਾਂ ਪਾਤਰ ਸਾਹਿਬ ਦੁਨੀਆ 'ਚ ਨਹੀਂ ਰਹੇ, ਤਾਂ ਲੋਕੀ ਜ਼ਿਆਦਾ ਸਰਚ ਕਰਨ ਲੱਗ ਜਾਂਦੇ ਉਹਨਾਂ ਬਾਰੇ, ਕੌਣ ਸੀ, ਕਿਵੇਂ ਸੀ। ਤਾਂ ਉਹ ਦੁਬਾਰਾ ਗਾਣੇ ਫਿਰ ਮੈਨੂੰ ਵੀ ਕਈਆਂ ਨੇ ਭੇਜੇ। ਸੋ ਕੋਈ ਵੀ ਇਹੋ ਜਿਹਾ ਪੰਜਾਬੀ ਨੂੰ ਪਿਆਰ ਕਰਨ ਵਾਲਾ, ਭਾਵੇਂ ਉਹ ਕਲਾਕਾਰ ਹੈ, ਭਾਵੇਂ ਉਹ ਗੀਤਕਾਰ ਹੈ, ਭਾਵੇਂ ਉਹ NGO 'ਚ ਹੈ, ਭਾਵੇਂ ਉਹ ਧਾਰਮਿਕ ਸ਼ਖਸੀਅਤ 'ਚ ਹੈ, ਜਿਹੜਾ ਪੰਜਾਬੀ ਨੂੰ ਪਿਆਰ ਕਰਦਾ ਹੈ, ਇਹ ਹੋ ਨਹੀਂ ਸਕਦਾ ਕਿ ਉਹ ਪਾਤਰ ਸਾਹਿਬ ਨੂੰ ਪਿਆਰ ਨਾ ਕਰਦਾ ਹੋਵੇ। ਜਿਹਦੇ ਦਿਲ 'ਚ ਪੰਜਾਬੀ ਧੜਕਦੀ ਹੈ, ਉੱਥੇ ਪਾਤਰ ਸਾਹਿਬ ਵੀ ਧੜਕਦੇ ਨੇ ਨਾਲ। ਸੋ ਜਿਹੜਾ ਭੂਟਾਨੀ ਗਰੁੱਪ ਵੱਲੋਂ ਵੀ ਜਿਸ ਤਰ੍ਹਾਂ ਕਿਹਾ ਗਿਆ ਕਿ ਪਾਤਰ ਸਾਹਿਬ ਦੇ ਨਾਂ ਤੇ ਯੂਨੀਵਰਸਿਟੀ, ਆਰਟ ਐਂਡ ਕਲਚਰ, ਤੁਸੀਂ ਜਿਵੇਂ ਆਪਾਂ, ਕਿਉਂਕਿ ਇਲੈਕਸ਼ਨ ਕੋਡ ਹੈ, 10 ਦਿਨਾਂ ਬਾਅਦ ਖਤਮ ਹੋ ਜਾਊਗਾ, ਉਸ ਤੋਂ ਬਾਅਦ ਤੁਸੀਂ ਆਓ, ਇਕੱਠੇ ਬੈਠੀਏ। ਤੇ ਪਾਤਰ ਸਾਹਿਬ ਨੂੰ ਮੈਂ ਜਿਸ ਤਰ੍ਹਾਂ ਕਿਹਾ ਕਿ ਉਹ ਦਰਿਆ ਨੂੰ ਆਪਾਂ ਸੁੱਕਣ ਨਹੀਂ ਦੇਣਾ, ਤੇ ਉਹਨਾਂ ਦੇ ਨਾਂ ਤਾਂ ਕੁਝ ਵੀ ਤੁਸੀਂ ਮੰਗੋਗੇ ਮੈਂ ਬਣਾਊਂਗਾ, ਦੋਨੇ ਪੁੰਨ ਵਾਲਾ ਕੰਮ ਹੈ। ਉਹਨਾਂ ਦੇ ਨਾਂ ਤਾਂ ਕੋਈ ਗੱਲ ਮੋੜ ਹੀ ਨਹੀਂ ਸਕਦੇ, ਨਹੀਂ ਆਹ ਨਹੀਂ ਬਣਾ ਸਕਦੇ ਜੀ।
ਸੋ ਜਿੰਨੀ ਵਾਰ ਵੀ ਮੈਂ ਭਾਸ਼ਣਾਂ 'ਚ ਜਾਂ ਵਿਧਾਨ ਸਭਾ 'ਚ ਜਾਂ ਪਾਰਲੀਮੈਂਟ 'ਚ ਕੋਟ ਕੀਤਾ, ਤਾਂ ਬਾਅਦ ਦੇ ਵਿੱਚ ਮੇਰੇ ਕੋਲ ਕਈ ਕੇਰਲਾ ਦੇ, ਉੜੀਸਾ ਦੇ ਐਮਪੀ ਵੀ ਆਉਂਦੇ ਰਹੇ, "आज आपने जो पंजाबी में बोला था, उसका क्या मतलब है?" ਫਿਰ ਮੈਂ ਉਹਨਾਂ ਨੂੰ ਥੋੜੀ ਜਿਹੀ ਹਿੰਦੀ ਮੈਂ ਕਰਕੇ ਸੁਣਾਉਂਦਾ ਸੀ। ਉਹ ਸੀਗਾ ਨਾ ਕਿ ਇੰਨਾ ਸੱਚ ਨਾ ਬੋਲ ਕਿ ਇਕੱਲਾ ਰਹਿ ਜਾਵੇਂ, ਚਾਰ ਕੁ ਬੰਦੇ ਛੱਡ ਲੈ ਮੋਢਾ ਦੇਣ ਲਈ। इसका क्या मतलब होता है? मैंने कहा, इसका मतलब ये होता है कि इतना सच मत बोल कि तू अकेला पड़ जाए, क्योंकि सच्चे बंदे को तो चार बंदे शमशान छोड़ने के लिए भी इकट्ठे नहीं होते। इसका मतलब ये होता। अच्छा, ये किसने लिखा हुआ है? ये हमारे शायर हैं। ਮੈਂ ਨਾਲ ਦੀ ਨਾਲ ਗੂਗਲ ਚੋਂ ਕੱਢ ਕੇ ਉਹਨਾਂ ਦੀ ਫੋਟੋ ਦਿਖਾਉਂਦਾ। ਤੇ ਸੋ ਬਹੁਤ ਸਾਰੇ ਹੋਰ ਸਟੇਟਾਂ ਦੇ ਆਰਟਿਸਟ ਵੀ ਐਮਪੀ ਨੇ। ਫਿਰ ਉਹ ਮੈਨੂੰ ਕਹਿੰਦੇ ਸੀ ਕਿ हम जानना चाहते हैं और इनके बारे में। ਤਾਂ ਇਦਾਂ ਹੀ ਅਸੀਂ ਪਾਰਲੀਮੈਂਟ ਦੀ ਸੈਂਟਰਲ ਹਾਲ 'ਚ ਬਹੁਤ ਸਾਰਾ ਡਿਸਕਸ਼ਨ ਜਿਹੜਾ ਪਾਤਰ ਸਾਹਿਬ ਤੇ ਹੁੰਦਾ ਸੀਗਾ। ਅੱਜ ਉਹਨਾਂ ਦਾ ਚਲੇ ਜਾਣਾ ਪੰਜਾਬੀ ਮਾਂ ਬੋਲੀ ਦੇ ਵਿਹੜੇ ਦਾ ਸਮਝ ਲਓ ਸੁੰਨੇ ਹੋਣ ਦੇ ਬਰਾਬਰ। ਪਰ ਪੰਜਾਬੀ ਮਾਂ ਬੋਲੀ ਦੇ ਵਿਹੜੇ 'ਚ ਆਪਾਂ ਕਲਮੇ, ਪਾਤਰ ਸਾਹਿਬ ਵਾਲੇ ਕਲਮੇ ਜਿਹੜੇ ਨੇ, ਉਹ ਲੱਭਦੇ ਰਵਾਂਗੇ। ਫੁੱਲਾਂ ਜੋਗੀ ਜ਼ਮੀਨ ਵੀ ਰੱਖਣੀ ਹੈ, ਕਲਮੇ ਵੀ ਪਾਤਰ ਸਾਹਿਬ ਵਾਲੇ ਲੱਭਣੇ ਆ, ਪੱਤਝੜਾਂ ਨੂੰ ਭੁੱਲਣਾ। ਸੋ ਜਿੰਨੀ ਵਾਰ ਵੀ ਕਿਸੇ ਨਾਲ ਵੀ ਕੋਈ ਗੱਲ ਚੱਲਦੀ ਸੀ ਆ 10 ਦਿਨਾਂ 'ਚ ਖਾਸ ਤੌਰ ਤੇ, ਤਾਂ ਹਰ ਬੰਦਾ ਸਭ ਤੋਂ ਪਹਿਲਾਂ ਕਹਿੰਦੇ ਸੀ ਕਿ ਇਹ ਬਹੁਤ ਮਾੜਾ ਹੋ ਗਿਆ, ਪੰਜਾਬੀ ਮਾਂ ਬੋਲੀ ਨਾਲ ਬਹੁਤ ਅਫਸੋਸ ਦਾ ਦਿਨ ਹੈ। ਸੋ ਮਰਨਾ ਸਭ ਨੇ ਹੁੰਦਾ ਜੀ। ਕਈਆਂ ਦੇ ਗੁਆਂਢ 'ਚ, ਕਈਆਂ ਦੇ ਪਿੰਡ 'ਚ 95-95 ਸਾਲ ਦੇ ਬੁੱਢੇ ਅੱਜ ਪਏ ਨੇ ਮੰਜਿਆਂ ਤੇ। ਪੌਣੇ ਪਿੰਡ ਨੂੰ ਇਹ ਨਹੀਂ ਪਤਾ ਕਿ ਬੁੱਢਾ ਮਰ ਗਿਆ ਜਾਂ ਨਹੀਂ ਮਰ ਗਿਆ। ਇੰਨੀ ਗੁੰਮਨਾਮ ਜ਼ਿੰਦਗੀ ਜਿਉਂ ਕੇ ਜਾਂਦੇ ਆ। ਤੇ ਇੱਥੇ ਹੁਣ ਹਰ ਵਰਗ, ਹਰ ਧਾਰਮਿਕ ਸੰਸਥਾਵਾਂ ਬੈਠੀਆਂ, ਸੰਪਰਦਾਵਾਂ ਬੈਠੀਆਂ, ਕਲਾਕਾਰ ਬੈਠੇ ਆ, ਹਰ ਪੰਜਾਬੀ ਨੂੰ ਪਿਆਰ ਕਰਨ ਵਾਲੇ ਬੈਠੇ, ਆਪ ਹੀ ਆਏ ਆ, ਕਿਸੇ ਨੂੰ ਕੋਈ ਕਾਰਡ ਤਾਂ ਭੇਜਿਆ ਨਹੀਂ। ਫਰਜ਼ ਸਮਝਦੇ ਆ ਕਿ ਹਾਂ, ਅੱਜ ਜਾਣਾ ਉੱਥੇ, ਆਪਣਾ ਫਰਜ਼ ਹੈ, ਸ਼ਰਧਾਂਜਲੀ ਦੇਣੀ ਹੈ। ਔਰ ਪਰਿਵਾਰ ਲਈ ਇਹੀ ਇੱਕ ਮਤਲਬ ਸਮਝ ਲਓ ਢਾਰਸ ਹੈ, ਹੌਸਲਾ ਹੈ ਕਿ ਸਾਡੇ ਨਾਲ ਖੜੇ ਹੈ, ਅਸੀਂ ਇਕੱਲੇ ਨਹੀਂ। ਦੁੱਖ ਜਿਹੜਾ, ਸਿਆਣੇ ਕਹਿੰਦੇ ਆ, ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਆ। ਸੋ ਅਸੀਂ ਅੱਜ ਪੰਜਾਬੀ ਮਾਂ ਬੋਲੀ ਦਾ ਦੁੱਖ ਵੰਡਾਉਣ ਆਏ ਹਾਂ, ਕਿਉਂਕਿ ਪੰਜਾਬੀ ਮਾਂ ਬੋਲੀ ਅੱਜ ਦੁਖੀ ਹੈ, ਅੱਜ ਅਫਸੋਸ 'ਚ ਹੈ ਕਿ ਮੇਰਾ ਲਾਡਲਾ ਪੁੱਤ ਚਲਾ ਗਿਆ। ਸੋ ਇਹੋ ਜਿਹੀਆਂ ਕਲਮਾਂ ਜਿਹੜੀਆਂ ਨੇ, ਇਹ ਬਹੁਤ ਕਦੇ-ਕਦੇ ਹੀ ਪੈਦਾ ਹੁੰਦੀਆਂ ਨੇ। ਪਰ ਹਾਂ, ਕਲਮਾਂ ਦੇ ਉੱਤੇ ਜਿਹੜਾ ਲਿਖਿਆ ਹੋਇਆ, ਜੋ ਲਿਖਿਆ ਕਲਮਾਂ ਨੇ, ਉਹਨਾਂ ਦੇ ਛੋਟੇ ਛੋਟੇ ਅੱਖਰਾਂ 'ਚ ਆਪਾਂ ਲਿਖ ਤਾਂ ਸਕਦੇ ਹੀ ਹਾਂ, ਇੰਨੀ ਕੁ ਟਰਾਈ ਕਰ ਸਕਦੇ ਹਾਂ ਕਿ ਉਹ ਕਲਮਾਂ ਜਿਹੜੀਆਂ ਨੇ, ਕਿੰਨੇ ਸਾਲ ਪਹਿਲਾਂ ਗੁਰੂ ਸਾਹਿਬ ਨੇ ਆਹ ਖਜ਼ਾਨਾ ਦਿੱਤਾ ਸਾਨੂੰ। ਅੱਜ ਵੀ ਆਨੰਦ ਸਾਹਿਬ ਦੇ ਪਾਠ 'ਚ ਕਿਹਾ ਗਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਉਸ ਵੇਲੇ ਕਿਹੜਾ ਕੋਈ ਫੈਕਟਰੀਆਂ ਧੂੰਆਂ ਕਰਦੀਆਂ ਹੋਣਗੀਆਂ ਵੀ ਹਵਾ ਨੂੰ ਖਤਰਾ ਹੋਊ? ਉਸ ਵੇਲੇ ਕਿਹੜਾ ਕੋਈ ਫੈਕਟਰੀਆਂ ਪਾਣੀ ਡੰਪ ਕਰਦੀਆਂ ਹੋਣਗੀਆਂ ਥੱਲੇ ਬੋਰ ਕਰਕੇ? ਉਸ ਵੇਲੇ ਕਿਹੜਾ ਕੋਈ ਧਰਤੀ ਦੇ ਉੱਤੇ ਸਪਰੇਅ ਛਿੜਕ ਕੇ ਉਹਨੂੰ ਜ਼ਹਿਰੀਲੀ ਕਰਦਾ ਹੋਊ? ਪਰ ਗੁਰੂ ਸਾਹਿਬ ਨੂੰ ਪਤਾ ਸੀ ਕਿ ਇਸ ਤਰ੍ਹਾਂ ਹੋਊਗਾ। ਪਵਨ, ਪਾਣੀ ਤੇ ਧਰਤੀ, ਤਿੰਨ ਦਰਜੇ ਨੇ। ਪਵਨ ਨੂੰ ਗੁਰੂ ਦਾ ਦਰਜਾ ਹੈ, ਪਵਨ ਗੁਰੂ, ਪਾਣੀ ਪਿਤਾ, ਪਾਣੀ ਨੂੰ ਪਿਤਾ ਦਾ ਦਰਜਾ ਹੈ, ਧਰਤੀ ਨੂੰ ਮਾਤਾ ਦਾ ਦਰਜਾ ਹੈ। ਬਦਕਿਸਮਤੀ ਨਾਲ ਅਸੀਂ ਇਹ ਤਿੰਨੋਂ ਦਰਜੇ ਕਾਇਮ ਨਹੀਂ ਰੱਖ ਸਕੇ। ਬਹੁਤ ਲਿਖਿਆ ਪਾਤਰ ਸਾਹਿਬ ਨੇ, ਖੁਦ ਬਹੁਤ ਲਿਖਿਆ, ਵਾਤਾਵਰਨ ਬਾਰੇ ਬਹੁਤ ਲਿਖਿਆ। ਜਿਹੜਾ ਬੰਦਾ ਕਚਹਿਰੀਆਂ ਦੇ ਮੂਹਰੇ ਖੜੇ ਦਰਖਤਾਂ ਨੂੰ ਬੰਦੇ ਸਮਝਦਾ ਹੈ ਕਿ ਉਹ ਬੰਦੇ ਨੇ ਜਿਹੜੇ ਇਨਸਾਫ ਉਡੀਕਦੇ ਇੱਥੇ ਖੜ ਕੇ ਸੁੱਕ ਗਏ, ਦਰਖਤ ਹੋ ਗਏ, ਬਿਰਖ ਹੋ ਗਏ, ਉਹ ਬੰਦੇ ਨੇ ਤਾਂ ਵਾਤਾਵਰਨ ਦੇਖ ਲਿਆ ਸਮਝ ਲਓ ਫਿਰ। ਸੋ ਅੱਜ ਪੰਜਾਬ ਦੇ ਪੱਤੇ ਪੱਤੇ ਚੋਂ ਜਿਹੜਾ ਪੱਤਾ ਵੀ ਥੋੜਾ ਜਿਹਾ ਹਰੇ ਰੰਗ ਦਾ, ਉਹ ਅਫਸੋਸ ਕਰ ਰਿਹਾ ਕਿ ਅੱਜ ਪੱਤਿਆਂ, ਟਾਹਣੀਆਂ, ਬਿਰਖਾਂ, ਬਾਂਸਰੀਆਂ ਬਾਰੇ ਲਿਖਣ ਵਾਲਾ ਹੈ ਨਹੀਂ ਅੱਜ। ਕੱਲੇ ਜਿਉਂਦੇ ਜੀਆਂ ਵਾਸਤੇ ਨਹੀਂ ਲਿਖਿਆ ਉਹਨਾਂ ਨੇ, ਦਰਖਤਾਂ, ਟਾਹਣੀਆਂ, ਪੱਤਿਆਂ, ਦਰਿਆਵਾਂ, ਹਵਾਵਾਂ, ਉਹਨਾਂ ਬਾਰੇ ਲਿਖਿਆ। ਸੋ ਇਦਾਂ ਦੇ ਵਰਸਟਾਈਲ ਸ਼ਾਇਰ ਜਿਹੜੇ ਨੇ, ਉਹ ਬਹੁਤ ਘੱਟ ਭਾਸ਼ਾਵਾਂ ਕੋਲ ਨੇ। ਜੇ ਅੰਗਰੇਜ਼ੀ ਕੋਲੇ ਕੀਟਸ ਹੈ, ਤਾਂ ਅਸੀਂ ਵੀ ਮਾਣ ਨਾਲ ਕਹਿ ਸਕਦੇ ਹਾਂ ਸਾਡੇ ਕੋਲੇ ਪਾਤਰ ਹੈ। ਸੋ ਸਾਡੇ ਕੋਲੇ ਪਾਤਰ ਹੈ ਤੇ ਪਾਤਰ ਜਿਸਮਾਨੀ ਤੌਰ ਤੇ ਨਹੀਂ ਹੈਗਾ, ਪਰ ਲਿਖਤਾਂ ਰਾਹੀਂ ਹਮੇਸ਼ਾ ਸਾਡੇ ਦਰਮਿਆਨ ਰਹਿਣਗੇ। ਮੈਂ ਕੋਈ ਬਹੁਤਾ ਜ਼ਿਆਦਾ ਨਹੀਂ ਬੋਲਣਾ, ਟਾਈਮ ਕਾਫੀ ਹੋ ਗਿਆ। ਬਸ ਮੈਂ ਇੰਨਾ ਹੀ, ਮੈਂ ਸ਼ਰਧਾਂਜਲੀ ਵੀ ਭੇਂਟ ਕਰਦਾ, ਅਨਟਾਈਮਲੀ ਸ਼ਰਧਾਂਜਲੀ ਹੈ, ਸਮੇਂ ਤੋਂ ਪਹਿਲਾਂ ਵਾਲੀ ਸ਼ਰਧਾਂਜਲੀ ਹੈ। ਨਾਲ ਨਾਲ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪੰਜਾਬੀ ਮਾਂ ਬੋਲੀ ਦੇ ਜਿਹੜੇ ਆਉਣ ਵਾਲੇ ਪੁੱਤ ਨੇ, ਜਿਹੜੇ ਉਹਦਾ ਬੇੜਾ ਸੰਭਾਲਣ ਵਾਲੇ ਪੁੱਤ ਨੇ, ਉਹਦਾ ਬੇੜਾ ਹੂੰਝਣ ਵਾਲੇ ਪੁੱਤ ਨੇ, ਉਹਨਾਂ ਨੂੰ ਬਲ ਬਖਸ਼ੀਂ। ਇੰਨੀ ਕੁ ਹਾਜ਼ਰੀ ਮੇਰੀ ਕਬੂਲ ਕਰ ਲਿਓ। ਮੈਂ ਇੱਕ ਵਾਰੀ ਫੇਰ ਪਰਿਵਾਰ, ਪਰਿਵਾਰ ਤਾਂ ਮੇਰਾ ਪਰਿਵਾਰ ਹੀ ਹੈ, ਅੰਕੁਰ, ਮਨਰਾਜ, ਮੈਂ ਸਾਰਿਆਂ ਨੂੰ ਹੌਸਲਾ ਵੀ ਦਿੰਦਾ ਤੇ ਨਾਲ ਇਹ ਕਹਿਣਾ ਕਿ ਤੁਸੀਂ ਇਕੱਲੇ ਨਹੀਂ ਹੈਗੇ, ਅਸੀਂ ਤੁਹਾਡੇ ਨਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਤੁਹਾਡਾ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।